ਪੰਚਾਇਤੀ ਚੋਣਾਂ ਦਾ ਵਿਗੁੱਲ ਵੱਜਣ ਤੋਂ ਬਾਅਦ ਪੰਚ ਅਤੇ ਸਰਪੰਚੀ ਲਈ ਆਪਣੇ ਪੇਪਰ ਤਿਆਰ ਕਰਵਾਉਣ ਲਈ ਆਉਂਦੇ ਉਮੀਦਵਾਰ ਅਤੇ ਉਨ੍ਹਾਂ ਦੇ ਸਮਰਥਕਾਂ ਦਾ ਤਹਿਸੀਲ ਕੰਪਲੈਕਸ ਸਮਰਾਲਾ ਵਿੱਚ ਗੰਦਗੀ ਅਤੇ ਬੰਦ ਪਏ ਬਾਥਰੂਮਾਂ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਇੱਥੇ ਪੁੱਜਣ ਵਾਲੇ ਲੋਕਾਂ ਲਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਾ ਹੋਣਾ ਅਤੇ ਬਾਥਰੂਮਾਂ ਦਾ ਬੱਦਰ ਹਾਲਾਤ ਵਿੱਚ ਬੰਦ ਪਏ ਹੋਣਾ ਸਥਾਨਕ ਪ੍ਰਸ਼ਾਸਨ ਦੀ ਨਲਾਇਕੀ ਦੀ ਪੋਲ ਨੂੰ ਖੋਲਦਾ ਹੈ ਸਮਰਾਲਾ ਤਹਿਸੀਲ ਅਮਰਜੀਤ ਕੋਰ ਸੀਨੀਅਰ ਸਹਾਇਕ ਨਾਲ ਗੱਲਬਾਤ ਕਰਨ ਤੇ ਉਹਨਾਂ ਕਹੇ ਕਿ ਮੈਂ ਖੁਦ ਵੀ ਮਹਿਸੂਸ ਕੀਤਾ ਹੈ ਕਿ ਇੱਥੇ ਗੰਦਗੀ ਬਹੁਤ ਜ਼ਿਆਦਾ ਹੈ ਇੱਥੇ ਦਫ਼ਤਰ ਅੰਦਰ ਜ਼ਹਿਰੀਲੇ ਸੱਪ ਵੀ ਘੁੰਮ ਰਹੇ ਨੇ ਔਰ ਕੀ ਗੱਲਬਾਤ ਕੀਤੀ ਹੈ ਉਹਨਾਂ ਆਓ ਸੁਣਾਉਣੀ ਅਸੀਂ ਆਏ ਆਏ ਆ ਇੱਥੇ ਤੇ ਬਹੁਤ ਕਾਫੀ ਮਾੜਾ ਹਾਲ ਆ ਕੋਈ ਪਖਾਨੇ ਜਿਹੜੇ ਬਾਹਰ ਆ ਬੰਦ ਪਏ ਨੇ ਅੰਦਰ ਵਾਲਿਆਂ ਚੋਂ ਮੁਸ਼ਕ ਮਾਰਦਾ ਜਿਹੜਾ ਪਾਣੀ ਪੀਣ ਵਾਲੇ ਪਾਣੀ ਦੇ ਜਿਹੜੇ ਵਾਟਰ ਕੁਲਰ ਨੇ ਉਹ ਬੰਦ ਪਏ ਨੇ ਕੋਈ ਸਫਾਈ ਵੱਲੋਂ ਬੜਾ ਮਾੜਾ ਹਾਲ ਆ ਤੇ ਤਹਿਸੀਲਦਾਰ ਸਾਹਿਬ ਨੂੰ ਵੀ ਅਸੀਂ ਪੁੱਛਿਆ ਸੀ ਉਹਨਾਂ ਨੂੰ ਵੀ ਕਿਹਾ ਵੀ ਕਰਵਾਓ ਕਹਿੰਦੇ ਮੈਂ ਹੁਣੇ ਆਇਆ ਥੋੜੇ ਦਿਨ ਹੋਏ ਆ ਸਾਡੇ ਕੋਲ ਸਟਾਫ ਦੀ ਕਮੀ ਆ ਅਸੀਂ ਸਟਾਫ ਲਿਖ ਕੇ ਦਿੱਤਾ ਪਰ ਪਿੱਛੇ ਸੀਐਮ ਸਾਹਿਬ ਵੀ ਆਏ ਸੀ ਉਹ ਕਹਿ ਕੇ ਗਏ ਸੀ ਇਹਨਾਂ ਨੂੰ ਨਮੂਨੇ ਦੀ ਅਸੀਂ ਬਣਾਵਾਂਗੇ ਔਰ ਨਮੂਨਾ ਸਾਨੂੰ ਤਾਂ ਦੀਂਦਾ ਨਹੀਂ ਜਿਹੜਾ ਕਾ ਹੋਇਆ ਹੋਇਆ ਕੋ ਕੋਠੇ ਡਿੱਗਣ ਵਾਲੇ ਹੋਏ ਪਏ ਆ ਆ ਵੀਡੀਓ ਦਿਖਾ ਦਿੱਤੀ ਆ ਜਾਨ ਤੇ ਇਸ ਲਈ ਖਾਸ ਧਿਆਨ ਇੱਧਰ ਦੇਣਾ ਚਾਹੀਦਾ ਕਿਉਂਕਿ ਜੇ ਜਿਵੇਂ ਸੱਪ ਆ ਗਏ ਨੇ ਕਿਸੇ ਤੇ ਵੀ ਬੰਦਾ ਜਿਹੜੇ ਸੱਪਾਂ ਦੀਆਂ ਫੋਟੋ ਆਂ ਬਾਇਰਲ ਹੋਈਆਂ ਨੇ ਦੇਖੇ ਜਾਂ ਸਕਦੀਆਂ ਕਿਸੇ ਤੇ ਵੀ ਸੱਪ ਅਫਸਰ ਦੇ ਵੀ ਲੱਟ ਸਕਦਾ ਆਮ ਬੰਦੇ ਦੇ ਵੀ ਲੱਟ ਸਕਦਾ ਕਿਸੇ ਦੀ ਜਾਨ ਜਾ ਸਕਦੀ ਆ ਵਿਸ਼ੇਸ਼ ਧਿਆਨ ਜਿਹੜਾ ਸਾਨੂੰ ਇਹ ਸਫਾਈ ਵੱਲ ਦੇਣਾ ਚਾਹੀਦਾ ਕੋਈ ਸਾਬ ਗੱਲ ਕਰੀਏ ਇਲੈਕਸ਼ਨਾਂ ਦਾ ਟਾਈਮ ਚੱਲਦਾ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾਤਰ ਲੋਡ ਪੈਂਦੀ ਆ ਤੁਸੀਂ ਕੰਪਲੈਕਟ ਆ ਇਸ ਟਾਈਮ ਜਿਹੜਾ ਸਥਿਤੀ ਬਣੀ ਹੈ ਬੁਰੇ ਹਾਲ ਨੇ ਵੀ ਕੀ ਕਹਿਣਾ ਅੱਜ ਤਾਂ ਸੈਂਕੜੇ ਜਿਹੜੇ ਇੱਥੇ ਆਪਣੇ ਪਿੰਡਾਂ ਤੋਂ ਜਿਹੜੇ ਨੰਬਰ ਦਾ ਸਰਪੰਚ ਜਾਂ ਪੈਪਰ ਭਰਨ ਆਏ ਹੋਏ ਸੀਗੇ ਉਹਨਾਂ ਦਾ ਕਾਫੀ ਰਸ਼ ਸੀਗਾ ਕਿਤੇ ਵੀ ਕੁਝ ਕੱਟਣਾ ਵਾਪਰ ਸਕਦੀ ਸੀਗੀ ਚਲੋ ਉਹਨਾਂ ਕੁਝ ਨਹੀਂ ਹਨ ਹੋਣੀ ਹੋਈ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਫੌਰੀ ਤੌਰ ਤੇ ਗੱਲਾਂ ਨਾਲ ਕੁਝ ਨਹੀਂ ਬੜਨਾ ਫੌਰੀ ਤੌਰ ਤੇ ਇਹ ਸਫਾਈਆਂ ਵੱਲ ਧਿਆਨ ਦਿੱਤਾ ਜਾਵੇ ਤੇ ਫੌਰੀ ਤੌਰ ਤੇ ਜਿਹੜਾ ਸਟਾਫ ਦਾ ਜਿਹੜੀ ਕਮੀਆਂ ਪੂਰੀ ਕੀਤੀ ਜਾਵੇ ਜੈ ਭੀਮ ਜੈ ਭਾਰਤ ਮੈਂ ਤਰਵੇਤ ਸਿੰਘ ਮੜਿਆਲਾ ਕਿਉਂਕਿ ਤੁਹਾਨੂੰ ਪਤਾ ਹੈ ਅੱਜ ਇਲੈਕਸ਼ਨ ਦਾ ਟਾਈਮ ਆ ਸਰਪੰਚੀਆਂ ਪੰਚੀਆਂ ਦੇ ਲੋਕ ਕਾਗਜ ਭਰਉਂਦੇ ਆ ਨਾਮ ਨੈਸ ਕਰਦੇ ਆ ਸੋ ਮੇਰੇ ਹਿਸਾਬ ਨਾਲ ਵੀ ਹਜ਼ਾਰਾਂ ਲੋਕ ਜਿਹੜੇ ਇੱਥੇ ਅੱਜ ਇੱਕ ਦਿਨ ਦੇ ਵਿੱਚ ਆਉਂਦੇ ਨੇ ਇੱਕ ਦਿਨ ਚ ਤੇ ਇੱਥੇ ਤਹਿਸੀਲ ਦੇ ਵਿੱਚ ਜਿਹੜੀ ਸੰਵਾਲਾ ਹਲਕੇ ਦੀ ਤਹਿਸੀਲ ਆ ਤੇ ਇੱਥੇ ਹਾਲਾਤ ਇੰਨੇ ਮਾੜੇ ਨੇ ਨਾ ਤਾਂ ਇੱਥੇ ਕੋਈ ਬਾਥਰੂਮ ਆ ਦੇਖੋ ਕਿਦਿਆਂ ਲੇਡੀਜ਼ ਆਉਂਦੀਆਂ ਨੇ ਕਾਗਜ ਭਰੌਣਾ ਪਤਾ ਨਹੀਂ ਕਿੱਥੇ ਜਾਂਦੇ ਨੇ ਕੀ ਕਿਵੇਂ ਤੰਗ ਹੁੰਦੇ ਆ ਲੋਕ ਨਾ ਤਾਂ ਇੱਥੇ ਕੋਈ ਬਾਥਰੂਮ ਨਾ ਕੋਈ ਪੀਣ ਦਾ ਇੱਥੇ ਪਾਣੀ ਦਾ ਬੰਦੋਬਸਤ ਇਹ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਹਾਲ ਦੇਖੋ ਤੁਹਾਡੀ ਡਿਊਟੀ ਬਣਦੀ ਆ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਆ ਜਿਹੜੇ ਲੋਕ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਸਾਹ ਬਣਾਉਂਦੇ ਨੇ ਪੰਚ ਸਰਪੰਚ ਬਣਾਉਂਦੇ ਨੇ ਤੁਹਾਨੂੰ ਪੰਚਾਇਤਾਂ ਬਣਦੀਆਂ ਨੇ ਸਰਕਾਰਾਂ ਬਣਦੀਆਂ ਨੇ ਤੇ ਤੁਹਾਡਾ ਡਿਊਟ ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਸੋ ਮੈਂ ਤਾਂ ਭਗਵਾਨ ਤੁਮਨ ਸਾਹਿਬ ਨੂੰ ਬੇਨਤੀ ਇਹੀ ਕਰੂੰਗਾ ਪਿਛਲੇ ਸਾਲ ਪਹਿਲਾਂ ਆਏ ਸੀ ਉਹ ਜੀ ਉਹ ਕਹਿ ਕੇ ਅਸੀਂ ਐਲਾਨ ਕਰਕੇ ਗਿਆ ਸੀ ਬਣਾਵਾਗੇ ਦੇਖੋ ਉਹ ਉਹ ਮੈਂ ਮੇਰੀ ਬੇਨਤੀ ਬੇਨਤੀ ਆ ਉਹਨਾਂ ਦੇ ਐਲਾਨ ਤਾਂ ਬਹੁਤ ਵੱਡੇ ਵੱਡੇ ਕੀਤੇ ਨੇ ਮੇਰੇ ਹਿਸਾਬ ਨਾਲ ਤਾਂ ਇੱਕ ਵੀ ਐਲਾਨ ਕੋਈ ਪੂਰਾ ਨਹੀਂ ਹੋਇਆ ਲੋਕ ਅੱਜ ਲੋਕ ਦੁਖੀ ਨੇ ਦੂਜੀ ਬੇਨਤੀ ਇਹ ਆ ਕਿ ਅਸੀਂ ਇੱਥੇ ਤੁਹਾਨੂੰ ਇਹ ਵੀ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਸੱਪ ਫੜੇ ਗਏ ਨੇ ਨਾਗ ਇੱਥੇ ਸੱਪ ਫਿਰਦੇ ਨੇ ਅੰਦਰ ਦੇਖੋ ਹਾਲਾਤ ਕਾਇਦੇ ਸਾਡੀ ਤਹਿਸੀਲ ਦੇ ਉੱਥੇ ਕੋਈ ਵੀ ਕਿਸੇ ਨੂੰ ਡੰਗ ਕਿਸੇ ਬੰਦੇ ਨੂੰ ਵੀ ਮਾਰ ਸਕਦਾ ਸੱਪ ਸੋ ਇਸ ਕਰਕੇ ਸਾਡੀ ਬੇਨਤੀ ਆ ਅਪੀਲ ਆ ਤੁਹਾਡੇ ਜ਼ਰੀਏ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹਾਂਗਾ ਅਪੀਲ ਕਰਨੀ ਚਾਹਾਂਗਾ ਕਿ ਤੁਸੀਂ ਹੱਥ ਦੇਖੋ ਲੋਕਾਂ ਦੇ ਅੱਜ ਅੱਜ ਇਲੈਕਸ਼ਨ ਦਾ ਟਾਈਮ ਆ सरपंच पंच ਦੇ ਲੋਕ ਇੱਥੇ ਹਜ਼ਾਰਾਂ ਲੋਕ ਇੱਕ ਦਿਨ ਚ ਪਤਾ ਨਹੀਂ ਕਿੱਥੇ 50 5 500 ਮੀਟਰ ਤੇ ਜਾ ਕੇ ਲੋਕ ਦੁਕਾਨਾਂ ਦੇ ਪਾਣੀ ਪੀਂਦੇ ਆ ਕਿ ਸਰਕਾਰ ਦੀ ਡਿਊਟੀ ਨਹੀਂ ਬਣਦੀ ਤੁਸੀਂ ਕਰਕੇ ਮੇਰੀ ਬੇਨਤੀ ਆ ਤੁਹਾਡੇ ذریعے ਵੀ ਸਰਕਾਰ ਦੇ ਥੋੜੇ ਸਰਕਾਰ ਦੇ ਕੰਨ ਤੇ ਜੂੰ ਚੜਕੇ ਤੇ ਮੈਂ ਇਸ ਕਰਕੇ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਮੈਂ ਹਰਿੰਦਰ ਕੌਰ ਆ ਮੈਂ ਸਰਪੰਚੀ ਦੇ ਵੋਟਰਾਂ ਪੰਚੀ ਦੇ ਵੋਟਰਾਂ ਪੰਨ ਵਸੇ ਇੱਥੇ ਆ ਪਹੁੰਚੇ ਆ ਹਾਂਜੀ ਸਤਿ ਸ਼੍ਰੀ ਅਕਾਲ ਅਸੀਂ ਇੱਥੇ ਇਹਦੇ ਹਾਲਾਤ ਮਾਰੇ ਪੰਚੀ ਘਰ ਜਾਣੀ ਅਸੀਂ ਹੈਗੇ ਆ ਨਾ ਤੇ ਬਾਥਰੂਮ ਪ੍ਰਬੰਧ ਦਾ ਨਾ ਤੇ ਲੈਟ ਕੋਈ ਪ੍ਰਬੰਧ ਇਹਦਾ ਪਾਣੀ ਦਾ ਪ੍ਰਬੰਧ ਦਾ ਇੱਥੇ ਨੇ ਹਲਾਤ ਮੰਦੇ ਨੇ ਸਜਾਨੇ ਕਿੱਧਰ ਜਾਣ ਕਿਥੋਂ ਹਜ਼ਾਰਾਂ ਜਨਾਨੀਆਂ ਤੇਰਾ ਵੋਟਾਂ ਮਤਲਬ ਵੋਟਾਂ ਵਾਸਤੇ ਪਹੰਚੀ ਵਾਸਤੇ ਧੰਨਵਾਦ ਸੇ ਆ ਰਹੇ ਨੇ ਲੋਕ ਕੋਈ ਪ੍ਰਬੰਧ ਨਹੀਂ ਹੈਗਾ ਜੀ ਕੋਈ ਪ੍ਰਬੰਧ ਸਰ ਮੈਂ ਅਮਰਜੀਤ ਕਾਰ ਸੀਨੀਅਰ ਸਹਾਇਕ ਪੈਸਿੰਗ ਦਫਤਰ ਸਮਰਾਨਾ ਹਾਂਜੀ ਸਰ ਸੱਪ ਕੱਲ ਰਾਤੀ ਆਇਆ ਸੀਗਾ ਬਾਹਰ ਭਾਂਡੇ ਚ ਸਾਡੇ ਸੇਵਾਦਾਰਾਂ ਨੇ ਦੇਖਿਆ ਤੇ ਇਸ ਕਰਕੇ ਫਿਰ ਸਾਰੇ ਡਰਦਿਆਂ ਨੇ ਅੱਜ ਸਵੇਰਾ ਭਲਾਇਆ ਸੀ ਤੇ ਸੱਪ ਕਢਵਾਇਆ ਕਿੰਨੇ ਸੱਪ ਸਾ ਦੋ ਨਿਕਲੇ ਨੇ ਜੀ ਇੱਕ ਰਜਿਸਟ੍ਰੇਸ਼ਨ ਰੂਮ ਵਿੱਚੋਂ ਨਿਕਲਿਆ ਇੱਧਰ ਇੱਕ ਬਾਥਰੂਮ ਆ ਕੇ ਪੁਰਾਣਾ ਰਿਕਾਰਡ ਪਿਆ ਕੁਛ ਉੱਥੋਂ ਨਿਕਲਿਆ ਮੈਮ ਗੱਲ ਕਰੀ ਇੱਥੇ ਇੱਥੇ ਪੁੱਛਤਾ ਜਿਹੜੇ ਇੰਤਜ਼ਾਮ ਨੇ ਉਹ ਵੀ ਨਹੀਂ ਹੈਗੇ ਜਿਵੇਂ ਕਿ ਲੋਕਾਂ ਨੂੰ ਸਫਾਈ ਨਹੀਂ ਮਿਲ ਰਹੀ ਨਾ ਹੀ ਇੱਥੇ ਪਖਾਨੇ ਨੇ ਜਿਹੜੇ ਬਾਥਰੂਮ ਨੇ ਬਣੇ ਹੋਏ ਉਹ ਵੀ ਬੰਦ ਪਏ ਨੇ ਇੱਥੇ ਨਾਲੇ ਪਾਣੀ ਵੀ ਇਹ ਨਾਲਾ ਪਾਣੀ ਨਹੀਂ ਹੈਗਾ ਕੀ ਹਾਂਜੀ ਸਰ ਪੀਣ ਵਾਲੇ ਪਾਣੀ ਲਈ ਤਾਂ ਅਸੀਂ ਉਧਰ ਉੱਚ ਅਧਿਕਾਰੀਆਂ ਨੂੰ ਚਿੱਠੀਆਂ ਲਿਖ ਚੁੱਕੇ ਆਂ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜਾ ਸਫਾਈ ਦਾ ਕੰਮ ਆ ਜਿੱਥੋਂ ਤੱਕ ਸਫਾਈ ਲਈ ਅਸੀਂ ਪ੍ਰਾਈਵੇਟ ਰੱਖ ਕੇ ਸਫਾਈ ਵੀ ਕਰਵਾਈ ਜਾਂਦੀ ਆ ਪਰ ਸਾਡੇ ਕੋਲ ਸਰਕਾਰੀ ਸਵੀਪਰ ਕੋਈ ਨਹੀਂ ਹੈਗਾ ਇਸ ਟਾਈਮ ਜਿਸ ਕਰਕੇ ਸਫਾਈ ਪ੍ਰੋਪਰ ਨਹੀਂ ਹੁੰਦੀ ਹੈਗੀ ਤੇ ਦੂਸਰਾ ਅਸੀਂ ਈਓ ਸਾਹਿਬ ਨੂੰ ਸਾਡੇ ਤਹਿਸੀਲਦਾਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਆ ਵੀ ਸਾਨੂੰ ਦੋ ਸਵੀਪਰ ਭੇਜ ਕੇ ਸਾਡੇ ਦਫ਼ਤਰ ਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ ਬਾਥਰੂਮ ਦੀ ਗੱਲ ਕਰੀਏ ਤਾਂ ਪੂਰੀ ਤਸੀਲ ਦੇ ਜਿਹੜੇ ਬਾਥਰੂਮ ਨੇ ਬਾਹਰ ਬਣਾਏ ਨੇ ਉਹਨਾਂ ਨੂੰ ਜਿੰਦਾ ਲੱਗਿਆ ਹੋਇਆ ਹੈ ਹਾਂ ਜੀ ਬਾਥਰੂਮਾਂ ਦੀ ਪ੍ਰੋਬਲਮ ਜ਼ਰੂਰ ਹੈਗੀ ਆ ਜੀ ਬਾਥਰੂਮਾਂ ਨੂੰ ਬਾਹਰ ਜਿਹੜੇ ਪਬਲਿਕ ਆ ਵੀ ਉਹ ਫਿਰ ਮਿਸਯੂਜ਼ ਕਰ ਜਾਂਦੇ ਨੇ ਉਸ ਕਰਕੇ ਉਹਨਾਂ ਦੇ ਬੰਦ ਹੋ ਜਾਂਦੀ ਹੈ ਬਲੋਕੇਜ ਹੋ ਜਾਂਦੀ ਹੈ ਜਿਹੜਾ ਅੰਦਰ ਬਾਥਰੂਮ ਆ ਉਹ ਸਵੀਪਰ ਨਾ ਹੋਣ ਕਰਕੇ ਹੀ ਸਫਾਈ ਨਹੀਂ ਹੁੰਦੀ ਹੈਗੀ ਇਸ ਕਰਕੇ ਪ੍ਰੋਬਲਮ ਤੁਹਾਡੇ ਕੋਲ ਨੂੰ ਚਿੱਟੀਆਂ ਵਗੈਰਾ ਕੱਢੀਆਂ ਗਈਆਂ ਨੇ ਹਾਂ ਜੀ ਅਸੀਂ ਤਾਂ ਦਫ਼ਤਰ ਵੱਲੋਂ ਚਿੱਟੀਆਂ ਲਿਖੀ ਜਾਂਦੇ ਹੈਗੇ ਆ ਕਾਫੀ ਲੰਮੇ ਟਾਈਮ ਤੋਂ ਪ੍ਰੋਬਲਮ ਕਰ ਰਹੇ ਹਾਂ ਹਾਂ ਜੀ ਕਈ ਸਾਲ ਹੋ ਗਏ ਸਾਡਾ ਸਵੀਪਰ ਰਟਾਇਰ ਹੋਇਆ ਜੀ ਮੁੜ ਕੇ ਸਾਨੂੰ ਸਵੀਪਰ ਨਹੀਂ ਮਿਲਿਆ ਹੈਗਾ ਦਫਤਰ 'ਚ ਤਹਿਸੀਲ ਵਿੱਚ ਪਿਛਲੇ ਡੇਢ ਸਾਲ ਪਹਿਲਾਂ ਸੀਐਮ ਸਾਹਿਬ ਵੀ ਆਏ ਸੀ ਉਹਨਾਂ ਨੇ ਕਹਿ ਸੀ ਵੀ ਇਹ ਪਹਿਲ ਦੇ ਆਧਾਰ ਤੇ ਜਿਹੜਾ ਇਹਨੂੰ ਬਣਾਇਆ ਜਾਵੇਗਾ ਇੱਥੇ ਜਿਹੜੇ ਬਾਥਰੂਮ ਨੇ ਤੇ ਇਹਦਾ ਨਕਸ਼ਾ ਬਦਲੇਗਾ ਹਾਂ ਜੀ ਉਹ ਤਾਂ ਸਰਕਾਰ ਨੇ ਹੁਣ ਦੇਖਣਾ ਜੀ ਜੇ ਕੋਈ ਕਰਨਗੇ ਤਾਂ ਹੀ ਹੋਊਗਾ ਸਾਡੇ ਵੱਲੋਂ ਤਾਂ ਕੋਸ਼ਿਸ਼